ਗੱਲ ਕਰਾਂਗੇ Congress MP ਡਾਕਟਰ Dharamvir Gandhi ਦੀ, ਜਿਨ੍ਹਾਂ ਨੇ Congress 'ਚ ਹਲਕਾ ਇੰਚਾਰਜਾਂ ਦੀ ਨਿਯੁਕਤੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਹਲਕਾ ਇੰਚਾਰਜ ਨੂੰ ਲੈ ਕੇ ਉਹਨਾਂ ਨੇ ਉਹਨਾਂ ਹਾਰੇ ਹੋਏ ਉਮੀਦਵਾਰ ਦੱਸਿਆ ਹੈ। ਜ਼ਮਾਨਤਾਂ ਜ਼ਬਤ ਕਰਾਉਣ ਵਾਲੇ ਉਮੀਦਵਾਰ ਹਲਕਾ ਇੰਚਾਰਜ ਲਗਾਏ ਗਏ ਨੇ। ਡਾਕਟਰ ਗਾਂਧੀ ਨੇ ਇਸ ਗੱਲ ਦਾ ਜ਼ਿਕਰ ਕੀਤਾ। ਹਾਰੇ ਹੋਏ ਉਮੀਦਵਾਰਾਂ ਨੂੰ ਹਲਕਾ ਇੰਚਾਰਜ ਕਿਸ ਨੇ ਨਿਯੁਕਤ ਕੀਤਾ ਹੈ, ਡਾਕਟਰ ਗਾਂਧੀ ਨੇ ਇਹ ਸਵਾਲ ਪੁੱਛਿਆ। ਨਾਲੇ ਇਸ ਗੱਲ ਦਾ ਜ਼ਿਕਰ ਕੀਤਾ ਜਾਏ ਕਿ ਪਬਲਿਕਲੀ ਇਹਨਾਂ ਹਲਕਾ ਇੰਚਾਰਜਾਂ ਦੀ ਅਪਾਇੰਟਮੈਂਟ ਕੀਤੀ ਜਾਏ ਤੇ ਹਲਕਾ ਇੰਚਾਰਜਾਂ ਦੇ ਨਾਮ ਤੇ ਨਿਯੁਕਤੀ ਆਦੇਸ਼ ਕੀਤੇ ਜਾਣ, ਜਨਤਕ ਕੀਤੇ ਜਾਣ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਇਹ ਨਿਯੁਕਤੀਆਂ Congress ਦੇ ਸੰਗਠਨਾਤਮਕ ਸਿਧਾਂਤਾਂ ਦੇ ਅਨੁਕੂਲ ਨਹੀਂ ਨੇ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਡਾਕਟਰ Dharamvir Gandhi ਪਟਿਆਲਾ ਤੋਂ ਐਮਪੀ ਨੇ Congress ਦੇ ਮੌਜੂਦਾ, ਤੇ ਹਲਕਾ ਇੰਚਾਰਜਾਂ ਦੀ ਨਿਯੁਕਤੀ ਨੂੰ ਲੈ ਕੇ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਜ਼ਮਾਨਤਾਂ ਜ਼ਬਤ ਕਰਾਉਣ ਵਾਲੇ ਉਮੀਦਵਾਰ ਲਗਾਏ ਗਏ ਨੇ ਹਲਕਾ ਇੰਚਾਰਜ, ਇਸ ਗੱਲ ਦਾ ਜ਼ਿਕਰ ਡਾਕਟਰ ਗਾਂਧੀ ਕਰਦੇ ਹੋਏ ਨਜ਼ਰ ਆਏ ਨੇ। Congress ਦਾ ਮੈਂ ਜ਼ਿਕਰ ਕਰਾਂ ਤੇ Congress 'ਚ ਅੰਦਰੂਨੀ ਕਾਟੋ ਕਲੇਸ਼ ਲਗਾਤਾਰ ਚੱਲਦਾ ਰਹਿੰਦਾ ਹੈ, ਕਿਉਂਕਿ ਜੋ ਲੀਡਰਸ ਨੇ Congress ਪਾਰਟੀ ਦੇ ਬੇਬਾਕੀ ਦੇ ਨਾਲ ਆਪਣੀ ਗੱਲ ਕਹਿੰਦੇ ਨੇ। ਤੇ ਡਾਕਟਰ ਗਾਂਧੀ ਨੇ ਹੁਣ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ ਨੇ, ਉਹਨਾਂ ਨੂੰ ਕਿਸਨੇ ਅਪਾਇੰਟ ਕੀਤਾ ਹੈ, ਇਸ ਗੱਲ ਦਾ ਜ਼ਿਕਰ ਕੀਤਾ ਜਾਏ ਕਿ ਉਹਦੀ ਇਨਫੋਰਮੇਸ਼ਨ ਜੋ ਹੈ ਉਹ ਜਨਤਕ ਕੀਤੀ ਜਾਏ। ਤੇ ਡਾਕਟਰ Dharamvir Gandhi ਨੇ ਫੇਸਬੁੱਕ ਤੇ ਪਾਇਆ ਹੈ, ਉਹਨਾਂ ਨੇ ਲਿਖਿਆ ਹੈ ਕਿ Congress ਪਾਰਟੀ ਵਿੱਚ ਇਹ ਹਲਕਾ ਇੰਚਾਰਜ ਕੀ ਹੈ ਅਤੇ ਕੌਣ ਹੈ। ਇਹ ਉਹ ਉਮੀਦਵਾਰ ਹਨ ਜੋ ਵਿਧਾਨ ਸਭਾ ਵਿੱਚ ਨਹੀਂ ਜਾ ਸਕੇ, ਕੁਝ ਨੇ ਤਾਂ ਜ਼ਮਾਨਤ ਵੀ ਗਵਾ ਦਿੱਤੀ। ਵੈਸੇ ਉਹਨਾਂ ਨੂੰ ਹਲਕਾ ਇੰਚਾਰਜ ਕਿਸਨੇ ਨਿਯੁਕਤ ਕੀਤਾ, ਆਗੂ ਦਾ ਨਾਮ ਦੱਸੋ ਅਤੇ ਉਹਨਾਂ ਦੇ ਨਿਯੁਕਤੀ ਆਦੇਸ਼ ਜਨਤਕ ਕਰੋ। ਇਸ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਨੇ ਡਾਕਟਰ Dharamvir Gandhi ਦੇ ਵੱਲੋਂ। ਤੇ ਵੱਡਾ ਬਿਆਨ, ਵੱਡੀ ਸਟੇਟਮੈਂਟ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ ਸਵਾਲ ਕੀਤੇ ਗਏ ਨੇ ਕਿ ਜੋ ਆਗੂ ਹਾਰ ਚੁੱਕੇ ਨੇ, ਜਿਨ੍ਹਾਂ ਦੀ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਨੇ, ਉਹਨਾਂ ਨੂੰ ਹਲਕਾ ਇੰਚਾਰਜ ਕਿਸਨੇ ਲਗਾਇਆ ਹੈ, ਆਗੂ ਦਾ ਨਾਮ ਦੱਸੋ ਅਤੇ ਉਹਨਾਂ ਦੇ ਨਿਯੁਕਤੀ ਆਦੇਸ਼ ਜਨਤਕ ਕਰੋ। ਇਸ ਗੱਲ ਦਾ ਜ਼ਿਕਰ ਜੋ ਹੈ ਡਾਕਟਰ Dharamvir Gandhi ਦੇ ਵੱਲੋਂ ਕੀਤਾ ਗਿਆ। ਕਈ ਤਰ੍ਹਾਂ ਦੇ ਸਵਾਲ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਤੇ ਇਹ ਉਹ ਉਮੀਦਵਾਰ ਹਨ ਜੋ ਵਿਧਾਨ ਸਭਾ ਵਿੱਚ ਨਹੀਂ ਜਾ ਸਕੇ ਨੇ, ਆਪਣੀ ਜ਼ਮਾਨਤਾਂ ਜ਼ਬਤ ਕਰਵਾ ਚੁੱਕੇ ਨੇ, ਹਾਰ ਚੁੱਕੇ ਨੇ। ਇਸ ਗੱਲ ਦਾ ਜ਼ਿਕਰ ਡਾਕਟਰ Dharamvir Gandhi ਦੇ ਵੱਲੋਂ ਕੀਤਾ ਗਿਆ ਹੈ। ਵੱਡਾ ਚਿਹਰਾ ਨੇ Congress ਪਾਰਟੀ ਦਾ, ਮੌਜੂਦਾ ਸਮੇਂ 'ਚ ਪਟਿਆਲਾ ਤੋਂ ਐਮਪੀ ਨੇ ਡਾਕਟਰ Dharamvir Gandhi ਤੇ ਹਲਕਾ ਇੰਚਾਰਜਾਂ ਦੀ ਨਿਯੁਕਤੀ ਕੀਤੀ ਗਈ, ਜਿਸ ਤੇ ਸਵਾਲ ਹੁਣ ਖੜੇ ਕਰ ਰਹੇ ਨੇ ਡਾਕਟਰ Dharamvir Gandhi. ਉਹਨਾਂ ਨੇ ਕਿਹਾ ਕਿ ਹਲਕਾ ਇੰਚਾਰਜਾਂ ਨੂੰ ਹਾਰੇ ਹੋਏ ਉਮੀਦਵਾਰ ਦੱਸਿਆ ਹੈ ਕਿ ਇਹ ਆਪਣੀ ਜ਼ਮਾਨਤ ਵੀ ਜ਼ਬਤ ਕਰਵਾ ਚੁੱਕੇ ਨੇ, ਇਲੈਕਸ਼ਨਸ 'ਚ ਕਦੀ ਵੀ ਵਿਧਾਨ ਸਭਾ ਦੀ ਪੌੜੀਆਂ ਨਹੀਂ ਚੜੇ ਤੇ ਇਹਨਾਂ ਨੂੰ ਹਲਕਾ ਇੰਚਾਰਜ ਕਿਸਨੇ ਲਗਾਇਆ ਹੈ। ਦੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਤੇ ਅੱਗੇ ਕੀ ਕੁਝ ਸਟੇਟਮੈਂਟ ਜੋ ਹੈ ਉਹ ਪੰਜਾਬ Congress ਦੇ ਵੱਲੋਂ ਸਾਹਮਣੇ ਆਂਦੀ ਹੈ, ਕਿਉਂਕਿ ਕਈ ਤਰ੍ਹਾਂ ਦੇ ਸਵਾਲ ਹੁਣ ਖੜੇ ਕੀਤੇ ਗਏ ਨੇ। ਹਲਕਾ ਇੰਚਾਰਜਾਂ ਦੀ ਨਿਯੁਕਤੀ ਤੇ ਇਹਨਾਂ ਨੇ ਪ੍ਰਸ਼ਨ ਚਿੰਨ੍ਹ ਖੜੇ ਕੀਤੇ ਨੇ, ਸਵਾਲ ਖੜੇ ਕੀਤੇ ਨੇ। ਦੂਸਰੇ ਪਾਸੇ ਮੈਂ Congress ਪਾਰਟੀ ਦਾ ਜ਼ਿਕਰ ਕਰਾਂ ਤੇ ਅੰਦਰੂਨੀ ਕਾਟੋ ਕਲੇਸ਼ Congress ਪਾਰਟੀ ਦਾ ਲਗਭਗ ਹਰ ਸਮੇਂ ਸਾਹਮਣੇ ਆਂਦਾ ਰਹਿੰਦਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਮਨੋਜ, ਇੱਕ ਵਾਰ ਫਿਰ ਤੋਂ ਅਸੀਂ ਕਹਿ ਸਕਦੇ ਕਾਟੋ ਕਲੇਸ਼ Congress ਦਾ ਸਾਹਮਣੇ ਆਇਆ ਹੈ, ਹਲਕਾ ਇੰਚਾਰਜਾਂ ਦੀ ਨਿਯੁਕਤੀ ਤੇ ਡਾਕਟਰ ਗਾਂਧੀ ਨੇ ਸਵਾਲ ਖੜੇ ਕੀਤੇ ਨੇ।
ਜੀ ਬਿਲਕੁਲ ਸਰਬਜੋਤ, ਡਾਕਟਰ Dharamvir Gandhi ਨੇ ਕਈ ਵਾਰੀ ਪਹਿਲਾਂ ਵੀ ਇਸ ਗੱਲ ਦੇ ਉੱਪਰ ਸਵਾਲ ਖੜੇ ਕੀਤੇ ਨੇ ਕਿ ਆਖਿਰ ਕਾਂਗਰਸ ਦੇ ਵਿੱਚ ਹਲਕਾ ਇੰਚਾਰਜ ਕਿੱਥੋਂ ਆ ਗਏ, ਕਿਉਂਕਿ ਜੇ ਦੇਖਿਆ ਜਾਵੇ ਜਿਹੜੇ ਹਲਕਾ ਇੰਚਾਰਜ ਨੇ ਉਹ ਹਾਰੇ ਹੋਏ ਵਿਧਾਨ ਸਭਾ ਖੇਤਰਾਂ ਦੇ ਵਿੱਚ ਅਕਾਲੀ ਦਲ ਵੇਲੇ ਲਾਏ ਜਾਂਦੇ ਸੀ। ਤੇ ਹੁਣ ਜੇ ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਕਈ ਐਸੇ ਆਗੂ ਨੇ, ਜਾਂ ਪਟਿਆਲੇ ਜ਼ਿਲ੍ਹੇ ਦੀ ਗੱਲ ਕਰ ਲਈਏ, ਜਿਹੜੇ ਆਪਣੇ ਆਪ ਨੂੰ ਹਲਕਾ ਇੰਚਾਰਜ ਦੱਸਦੇ ਨੇ। ਉਹਦਾ ਇੱਕ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈਗਾ ਜਾਂ ਇਹ ਸੋਚ ਹੈ ਕਿ ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਤਾਂ ਹਲਕਾ ਇੰਚਾਰਜ ਵਿਧਾਨ ਸਭਾ ਦਾ ਇੱਕ ਨੁਮਾਇੰਦਾ ਦੇ ਵਜੋਂ ਪੇਸ਼ ਹੁੰਦਾ, ਤੇ ਇਸੇ ਕਰਕੇ ਕਈ ਕਈ ਜਿਹੜੇ ਆਗੂ ਨੇ ਆਪਣੇ ਆਪ ਨੂੰ ਹਲਕਾ ਇੰਚਾਰਜ ਸ਼ੋਅ ਕਰਦੇ। ਪਰ ਡਾਕਟਰ Dharamvir Gandhi ਨੇ ਇਹ ਗੱਲ ਸਾਫ਼ ਕਹੀ ਹੈ ਕਿ ਹਲਕਾ ਇੰਚਾਰਜ ਕਾਂਗਰਸ ਦੇ ਵਿੱਚ ਹੁੰਦੇ ਹੀ ਨਹੀਂ, ਜੇਕਰ ਹੈਗੇ ਨੇ ਤਾਂ ਪਾਰਟੀ ਹਾਈ ਕਮਾਂਡ ਤੋਂ ਸਾਨੂੰ ਉਹ ਲੈਟਰ ਦੇਣ ਜਿਹਦੇ ਵਿੱਚ ਉਹਦੀ ਨਿਯੁਕਤੀ ਕੀਤੀ ਗਈ ਹੋਵੇ। ਸੋ ਡਾਕਟਰ Dharamvir Gandhi ਨੇ ਜਿਹੜਾ ਇਹ ਸਵਾਲ ਉਠਾਇਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਉਹਨਾਂ ਨੇ ਇਸ ਨੂੰ ਸ਼ੇਅਰ ਕੀਤਾ ਗੱਲ ਨੂੰ, ਤਾਂ ਆਪਦੇ ਆਪ 'ਚ ਸਵਾਲ ਖੜੇ ਕਰ ਰਹੇ ਕਿ ਕਾਂਗਰਸ ਦੇ ਵਿੱਚ ਇਹ ਜਿਹੜੇ ਹਲਕੇ ਇੰਚਾਰਜ ਦਾ ਇਹ ਟ੍ਰੈਂਡ ਚੱਲ ਪਿਆ, ਉਹਨੂੰ ਲੈ ਕੇ ਪਾਰਟੀ ਦੇ ਇੱਕ ਜਿਹੜਾ ਸੀਨੀਅਰ ਆਗੂ ਹੈ, MP ਹੈ, ਉਹ ਵੀ ਸਵਾਲ ਖੜੇ ਕਰ ਰਹੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਾਈ ਕਮਾਂਡ ਨੂੰ ਵੀ ਇਹਦੇ ਬਾਰੇ ਸਪਸ਼ਟੀਕਰਨ ਦੇਣਾ ਪਊਗਾ, ਕਿਉਂਕਿ ਪਹਿਲਾਂ ਵੀ ਜਿਹੜੇ ਕਾਂਗਰਸ ਦੇ ਅਬਜ਼ਰਵਰ ਆਏ ਜਾਂ ਪਾਰਟੀ ਦੇ ਪ੍ਰਧਾਨ ਹੁਣ ਰਾਜਾ Warring, ਉਹਨਾਂ ਨੇ ਵੀ ਕਈ ਵਾਰੀ ਇਹ ਗੱਲ ਨੂੰ ਸਾਫ਼ ਕੀਤਾ ਕਿ ਪਾਰਟੀ ਦੇ ਵਿੱਚ ਜਿਹੜਾ ਹਲਕਾ ਇੰਚਾਰਜਾਂ ਦਾ ਇਹ ਕਲਚਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਕਹਿ ਰਹੇ ਹੋ ਸੀ ਹਲਕਾ ਇੰਚਾਰਜ, ਉਹ ਬਿਲਕੁਲ ਨਹੀਂ ਹੈਗਾ। ਤੇ ਇਸੇ ਕਰਕੇ ਡਾਕਟਰ ਧਰਮਵੀਰ ਦੀ ਜਿਹੜੀ ਇਹ ਸੋਸ਼ਲ ਮੀਡੀਆ ਤੇ ਪੋਸਟ ਪਈ ਹੈ, ਉਸ ਤੋਂ ਬਾਅਦ ਇੱਕ ਵਾਰੀ ਫੇਰ ਜਿਹੜਾ ਮੁੱਦਾ ਹੈਗਾ ਗਰਮਾ ਗਿਆ, ਤੇ ਕਈ ਜਿਹੜੇ ਕਾਂਗਰਸੀ ਆਗੂ ਨੇ ਅੰਦਰਲੇ ਮਨੋਂ, ਯਾਨੀ ਕਿ ਅੰਦਰੋਂ ਅੰਦਰ ਹੀ ਇਸ ਦਾ ਵਿਰੋਧ ਵੀ ਕਰ ਰਹੇ ਨੇ ਕਿ ਜੀ ਹਲਕਾ ਇੰਚਾਰਜ ਕੋਈ ਕਹਾ ਵੀ ਲੈਂਦਾ ਆਪਦੇ ਨੂੰ ਤੇ ਇਹਦੇ ਵਿੱਚ ਮਾੜਾ ਕੀ ਹੋ ਗਿਆ।
ਮਨੋਜ, ਪੰਜਾਬ ਕਾਂਗਰਸ ਦਾ ਕੋਈ ਪ੍ਰਤੀਕਰਮ ਆਇਆ ਹੈ ਇਸ ਪੋਸਟ ਤੇ?
ਨਹੀਂ, ਬਿਲਕੁਲ ਨਹੀਂ ਸਰਬਜੋਤ, ਹਜੇ ਤੱਕ ਕਿਸੇ ਕਾਂਗਰਸੀ ਆਗੂ ਦਾ ਇਹਦੇ ਤੇ ਨਹੀਂ ਆਇਆ, ਕਿਉਂਕਿ ਪਾਰਟੀ ਦੇ ਵਿੱਚ ਕੋਈ ਆਗੂ ਅਜਿਹੀ ਗੱਲ ਨਹੀਂ ਕਰਦਾ ਕਿ ਜੀ ਅਸੀਂ ਆਪਣੇ MP ਦੇ ਖਿਲਾਫ ਚੱਲੀਏ। ਪਰ ਜਿਹੜੇ ਆਪਦੇ ਆਪ ਨੂੰ ਹਲਕਾ ਇੰਚਾਰਜ ਦੱਸ ਰਹੇ ਨੇ, ਉਹਦੇ ਜਿਹੜੇ ਬਰਾਬਰ ਦੇ ਆਗੂ ਨੇ, ਉਹਨਾਂ 'ਚ ਇਸ ਗੱਲ ਦੀ ਖੁਸ਼ੀ ਜ਼ਰੂਰ ਹੋ ਗਈ ਹੈ ਕਿ ਜੀ ਮੈਂ ਵੀ ਪਾਰਟੀ ਦੇ ਟਿਕਟ ਦੀ ਰੇਸ 'ਚ ਫਲਾਣੇ ਹਲਕੇ ਤੋਂ, ਤੇ ਇਹ ਬੰਦਾ ਆਪਣੇ ਆਪ ਨੂੰ ਹਲਕਾ ਇੰਚਾਰਜ ਦੱਸ ਰਿਹਾ ਸੀ, ਤੇ ਉਹਦੇ ਬਾਰੇ ਡਾਕਟਰ ਜੀ Dharamvir Gandhi ਦਾ ਬਿਆਨ ਆਇਆ ਤਾਂ ਇਹ ਜਿਹੜਾ ਸਿਸਟਮ ਹੈ ਬੰਦ ਹੋਣਾ ਚਾਹੀਦਾ। ਤੇ ਇਸ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਹਾਈ ਕਮਾਂਡ ਨੂੰ ਜ਼ਰੂਰ ਕੋਈ ਨਾ ਕੋਈ ਇਸ ਦੇ ਉੱਪਰ ਆਪਣਾ ਪ੍ਰਤੀਕਰਮ ਦੇਣਾ ਪਊਗਾ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਦੇਖਣਾ ਹੋਏਗਾ ਕਿ ਇਸ ਪੂਰੇ ਰਿਐਕਸ਼ਨ ਤੇ ਜੋ ਵੀ ਐਕਸ਼ਨ ਲਿਆ ਗਿਆ ਹੈ, ਪੋਸਟ ਪਾਈ ਗਈ ਹੈ, ਉਸ ਤੇ ਕੀ ਕੁਝ ਰਿਐਕਸ਼ਨ ਪੰਜਾਬ ਕਾਂਗਰਸ ਦਾ ਸਾਹਮਣੇ ਆਉਂਦਾ ਹੈ, ਕਿਉਂਕਿ ਹਲਕਾ ਇੰਚਾਰਜਾਂ ਦੀ ਨਿਯੁਕਤੀ ਤੇ ਸਵਾਲ ਖੜੇ ਕੀਤੇ ਗਏ ਨੇ ਡਾਕਟਰ Dharamvir Gandhi ਦੇ ਵੱਲੋਂ।